ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਅੱਜ ਤੁਹਾਡੇ ਨਾਲ ਗੱਲ ਕਰਨੀ ਸੀਗੀ ਕਿ 2-3 ਦਿਨ ਪਹਿਲਾਂ ਸ਼ੁੱਕਰਵਾਰ ਨੂੰ ਫਿਲਮ ਰਿਲੀਜ਼ ਹੋਈ ਸੀ ਡਾਕੂਆਂ ਦਾ ਮੁੰਡਾ 3 ਬਾਈ ਦੇਵ ਗਰੌੜ ਦੀ, ਤੇ ਉਹਦਾ ਮੈਂ ਵੀ ਰਿਵਿਊ ਕੀਤਾ ਸੀ। ਹੋਰ ਵੀ ਤੁਹਾਨੂੰ ਪਤਾ ਇੰਡਸਟਰੀ 'ਚ ਬਹੁਤ ਲੋਕ ਨੇ ਜਿਨ੍ਹਾਂ ਦਾ ਜੋ ਰਿਵਿਊ ਕਰਦੇ ਨੇ। ਪਰ ਮੈਂ ਇੱਕ ਗੱਲ ਕਰਨੀ ਚਾਹੁੰਦਾ ਅੱਜ ਇੱਕ ਦੋ ਦਿਨ ਤੋਂ ਜਿਹੜੀ ਚੱਲ ਰਹੀ ਹੈ ਗੱਲਬਾਤ, ਤੇ ਇੱਕ ਸਾਡੇ ਪੁਰਾਣੇ, ਮੈਂ ਤਾਂ ਬਜ਼ੁਰਗ ਹੀ ਕਹੂੰਗਾ ਕਿਉਂਕਿ ਬਜ਼ੁਰਗ ਨੇ, ਸੀਨੀਅਰ ਨੇ, ਬੰਬੇ ਤੋਂ ਨੇ, ਇਕਬਾਲ ਸਿੰਘ ਚਾਨਾ ਜੀ, ਤੇ ਮੈਂ ਵੀ ਉਹਨਾਂ ਦਾ ਰਿਵਿਊ ਸੁਣਦਾ ਹੁੰਦਾ। ਕਾਫੀ ਪੁਰਾਣੇ ਬੰਬੇ ਦੇ ਵਿੱਚ ਰਹਿ ਰਹੇ ਨੇ। ਸੋ ਪਰ ਉਹਨਾਂ ਨੇ ਜਿਹੜੀ ਡਾਕੂਆਂ ਦਾ ਮੁੰਡਾ ਜਿਹੜੀ 3 ਫਿਲਮ ਸੀ, ਉਹਨਾਂ ਬਾਰੇ ਜਿਹੜਾ ਰਿਵਿਊ ਹੈ ਉਹ ਨੈਗੇਟਿਵ ਦਿੱਤਾ, ਮਤਲਬ ਕਿ ਚੰਗਾ ਨਹੀਂ ਦਿੱਤਾ ਹੈਗਾ। ਮਤਲਬ ਉਹ ਤੇ ਉਹ ਚੀਜ਼ ਜਿਹੜੀ ਹੈਗੀ ਆ ਉਹ ਦੇਵ ਬਾਈ ਨੂੰ ਚੰਗੀ ਨਹੀਂ ਲੱਗੀ। ਪਰ ਮੈਂ ਤਾਂ ਚਲੋ ਇਹੀ ਕਹਿਣਾ ਚਾਹੁੰਦਾ ਸੀਗਾ ਕਿ ਹਰ ਇੱਕ ਦਾ ਆਪਣਾ ਆਪਣਾ ਸੋਚਣਾ ਹੈ ਵੀ ਕਿਸੇ ਨੂੰ ਚੰਗਾ ਲੱਗੂ, ਕਿਸੇ ਨੂੰ ਮਾੜਾ ਲੱਗੂ, ਤੁਹਾਡਾ ਕੰਮ ਹੈ ਨਾ। ਸੋ ਬਾਈ ਨੇ ਲਾਈਵ ਹੋ ਕੇ ਕੁਛ ਉਹਨਾਂ ਬਾਰੇ ਬੋਲਿਆ। ਸੋ ਰਿਪਲਾਈ ਦੇ ਵਿੱਚ ਅੱਜ ਉਹਨਾਂ ਨੇ ਸਵੇਰੇ ਇੱਕ ਵੀਡੀਓ ਪਾਈ ਆ ਇਕਬਾਲ ਸਿੰਘ ਚਾਨਾ ਸਾਹਿਬ ਨੇ ਕਿ ਤੂੰ ਐਕਟਰ ਹੈ, ਮਾਫੀਆ ਨਾ ਬਣ, ਤੂੰ ਇੱਦਾਂ ਹੈ, ਇੱਦਾਂ ਹੈ। ਸੋ ਮੈਂ ਨਾ ਇਹ ਗੱਲ ਕਹਿਣਾ ਚਾਹੁੰਦਾ ਇਕਬਾਲ ਸਿੰਘ ਚਾਨਾ ਜੀ ਨੂੰ, ਤੁਸੀਂ ਸਾਡੇ ਸੀਨੀਅਰ ਹੋ, ਬਹੁਤ ਵੱਡੇ ਹੋ, ਪੁਰਾਣੇ ਹੋ, ਪਰ ਮੈਂ ਤੁਹਾਡੇ ਰਿਵਿਊਜ਼ ਦੇਖਦਾ ਹੁੰਦਾ, ਤੁਸੀਂ ਹਰ ਇੱਕ ਫਿਲਮ ਨੂੰ ਮਾੜੀ ਵੀ ਕਹਿੰਦੇ ਹੋ ਚਾਨਾ ਜੀ, ਹੈ ਨਾ। ਠੀਕ ਹੈ, ਮਾੜੀ ਹੋ ਸਕਦੀ ਹੈ, ਇਹੋ ਜਿਹੀ ਗੱਲ ਨਹੀਂ, ਪਰ ਮੈਂ ਤੁਹਾਡੇ ਡਾਕੂਆਂ ਦਾ ਮੁੰਡਾ ਦਾ ਵੀ ਮੈਂ ਸੁਣਿਆ ਤੁਹਾਡਾ ਰਿਵਿਊ। ਤੁਸੀਂ ਉਹ ਪੁਰਾਣੀ ਕਿਸੇ ਫਿਲਮ ਦਾ ਚੱਕ ਲੈਂਦੇ ਹੋ ਕਿ ਜੀ ਉੱਥੋਂ ਸੀਨ ਚੱਕਿਆ ਹੋਇਆ। ਦੇਖੋ ਜੀ, ਫਿਲਮ ਕਿਸੇ ਵੀ ਲੈਂਗੁਏਜ ਦੀ ਹੈ, ਇੰਗਲਿਸ਼ ਹੈ, ਮਲਿਆਲਮ ਹੈ, ਹਿੰਦੀ ਹੈ, ਪੰਜਾਬੀ ਹੈ, ਕੋਈ ਨਾ ਕੋਈ ਚੀਜ਼ ਫਿਲਮ ਦੀ ਕਿਸੇ ਨਾ ਕਿਸੇ ਨਾਲ ਰਿਲੇਟ ਕਰਦੀ ਹੀ ਹੁੰਦੀ ਹੈ। ਓਰੀਜਨੈਲਿਟੀ ਬਹੁਤ ਘੱਟ ਰਹਿ ਗਈ, ਹੈ ਨਾ। ਮੈਂ ਪਹਿਲਾਂ ਆਪਣੇ ਰਿਵਿਊ ਦੇ ਵਿੱਚ ਕਿਹਾ ਸੀਗਾ ਕਿ ਜਿਹੜੀ ਕਹਾਣੀ ਹੈ ਉਹ ਬਿਲਕੁਲ ਕਾਮਨ ਹੈ, ਬਹੁਤ ਵਾਰ ਆ ਚੁੱਕੀ ਹੈ। ਸਿਸਟਮ ਤੋਂ ਤੰਗ ਆ ਕੇ ਬੰਦਾ ਹਥਿਆਰ ਚੱਕਦਾ, ਬਟ ਉਹਦਾ ਜਿਹੜਾ ਟਰੀਟਮੈਂਟ ਹੈ ਅੱਗੇ, ਉਹ ਇਸ ਵਾਰ ਥੋੜ੍ਹਾ ਜਿਹਾ ਵੱਖਰਾ ਲੱਗਿਆ ਡਾਕੂਆਂ ਦੇ ਮੁੰਡੇ 3 ਦੇ ਵਿੱਚ, ਮੇਰਾ ਹੀ ਮੰਨਣਾ ਸੀ। ਪਰ ਮੈਂ ਤੁਹਾਡਾ ਸੁਣਿਆ ਸੀ ਤੁਸੀਂ ਕਿਤੋਂ ਆਹ ਫਿਲਮ ਦਾ ਸੀਨ ਫੜ ਲਿਆ, ਕਿਤੋਂ ਉਹ ਫਿਲਮ ਦਾ ਸੀਨ ਫੜ ਲਿਆ ਕਿ ਜੀ ਆਪਣਾ ਸਾਊਥ ਦੀਆਂ ਦਾ ਐਕਸ਼ਨ ਹੈ। ਦੇਖੋ ਜੀ, ਸਾਊਥ ਦੀਆਂ ਫਿਲਮਾਂ ਲੋਕ ਹੁਣ ਦੇਖਣ ਲੱਗੇ ਨੇ, ਹੈ ਨਾ, ਹੁਣ ਲੋਕਾਂ ਨੂੰ ਪਤਾ ਲੱਗਿਆ। ਹਰ ਐਕਸ਼ਨ ਨੂੰ ਤੁਸੀਂ ਸਾਊਥ ਨਾਲ ਨਹੀਂ ਜੋੜ ਸਕਦੇ, ਹੈ ਨਾ। ਇੱਦਾਂ ਤਾਂ ਫਿਰ ਬੰਦਾ ਕੰਮ ਹੀ ਨਹੀਂ ਕਰੂਗਾ। ਤੁਸੀਂ ਤਾਂ ਆਪ ਦੱਸਦੇ ਹੋ ਕਿ ਮੈਨੂੰ ਬਹੁਤ ਸਾਲ ਹੋ ਗਏ ਇਸ ਫਿਲਮ ਇੰਡਸਟਰੀ ਦੇ ਵਿੱਚ, ਹਰ ਇੱਕ ਚੀਜ਼ ਨੂੰ ਜਸਟੀਫਾਈ ਥੋੜ੍ਹੀ ਕੀਤਾ ਜਾ ਸਕਦਾ ਫਿਲਮ ਦੇ ਵਿੱਚ। ਇੱਦਾਂ ਤਾਂ ਫਿਰ 10 ਘੰਟੇ ਦੀ ਫਿਲਮ ਬਣ ਜੂਗੀ। ਕੁਛ ਕੁ ਲੋਕਾਂ ਦਾ ਆਪਣਾ, ਕੁਛ ਕੁ ਚੀਜ਼ਾਂ ਲੋਕਾਂ 'ਤੇ ਵੀ ਛੱਡ ਦੇਣੀਆਂ ਚਾਹੀਦੀਆਂ ਨੇ ਵੀ ਹਾਂਜੀ ਵੀ ਇੱਦਾਂ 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 ਹੋਇਆ, ਹੈ ਨਾ। ਸੋ ਤੁਸੀਂ ਹਰ ਇੱਕ ਫਿਲਮ ਨੂੰ ਮਾੜਾ ਕਹਿੰਦੇ ਹੋ, ਇਹ ਜੇ ਕਹਿਣਾ ਵੀ ਹੈ ਤਾਂ ਤਰੀਕੇ ਨਾਲ ਕਹੋ ਨਾ ਤੁਸੀਂ। ਮੈਂ ਬਾਕੀ ਤੁਹਾਡਾ ਜਿਹੜਾ ਡਾਕੂਆਂ ਦਾ ਮੁੰਡੇ ਦਾ ਰਿਵਿਊ ਹੈ ਚਾਨਾ ਸਾਹਿਬ, ਮੈਨੂੰ ਚੰਗਾ ਨਹੀਂ ਲੱਗਿਆ, ਹੈ ਨਾ। ਤੁਸੀਂ ਪੰਜਾਬੀ ਸਿਨੇਮੇ ਨੂੰ ਸਪੋਰਟ ਕਰੋ, ਤੁਸੀਂ ਪੰਜਾਬੀ ਸਿਨੇਮੇ ਨੂੰ ਕਹੋ ਕਿ ਹਾਂ ਅਗਰ ਜੇ ਆਹ ਚੀਜ਼ ਹੈ ਤਾਂ ਇਹਨੂੰ ਇੱਦਾਂ ਕਰੋ, ਜੇ ਗਲਤ ਹੈ ਤਾਂ ਆਪਣਾ ਐਕਸਪੀਰੀਅੰਸ ਨਾਲ ਸ਼ੇਅਰ ਕਰੋ। ਪਰ ਜਿਹੜੀ ਲੈਂਗੁਏਜ ਵਿੱਚ ਤੁਸੀਂ ਉਹਨਾਂ ਨੂੰ ਉਸ ਫਿਲਮ ਨੂੰ ਰਿਵਿਊ ਕੀਤਾ ਆ, ਸੋ ਉਹ ਦੇਖ ਕੇ ਹਾਸਾ ਵੀ ਆਉਂਦਾ ਅਤੇ ਥੋੜ੍ਹਾ ਜਿਹਾ ਭੈੜਾ ਵੀ ਲੱਗਦਾ ਕਿ ਤੁਸੀਂ ਜੀ ਆਹ ਫਲਾਨੀ ਫਿਲਮ ਦਾ ਸੀਨ ਹੈ ਜੀ, ਉਹਦੇ ਵਿੱਚ ਸ਼ਤਰੂਘਨ ਸਿਨਹਾ ਦੀ ਭੈਣ ਨੂੰ ਚੱਕ ਲੈਂਦਾ ਧਰਮਿੰਦਰ। ਇੱਦਾਂ ਤਾਂ ਜੀ ਬਹੁਤ ਫਿਲਮਾਂ ਦੇ ਵਿੱਚ ਬਹੁਤ ਕੁਛ ਹੋਇਆ, ਇਹੋ ਜਿਹੇ ਸੀਨ ਤਾਂ ਬਹੁਤ ਨੇ। ਕਿਡਨੈਪਿੰਗ ਵਾਲੇ ਤਾਂ ਹਰ ਇੱਕ ਫਿਲਮ, ਦੂਜੀ ਫਿਲਮ ਦੇ ਵਿੱਚ ਇੱਕ ਸੀਨ ਹੁੰਦੇ ਨੇ, ਹੈ ਨਾ। ਸੋ ਟੈਕਨੀਕਲ ਚੀਜ਼ਾਂ 'ਤੇ ਜਾਓ। ਅਗਰ ਜੇ ਸਾਡਾ Punjabi Cinema ਹੁਣ ਥੋੜ੍ਹਾ ਥੋੜ੍ਹਾ ਗਰੋ ਕਰਨਾ ਸ਼ੁਰੂ ਹੋਇਆ ਆ ਦੁਬਾਰਾ, ਤਾਂ ਪਿਛਲਾ ਸਾਲ ਤਾਂ ਬਹੁਤ ਮਾੜਾ ਗਿਆ। I think ਪਿਛਲੇ 5-6 ਮਹੀਨੇ ਵੀ ਇਸ ਸਾਲ ਦੇ ਬਹੁਤ ਮਾੜੇ ਗਏ ਨੇ, ਪਰ ਜਿਹੜਾ ਅੱਗੇ ਆਉਣ ਵਾਲਾ ਆ ਸਿਨੇਮਾ ਆ, ਮੈਨੂੰ ਲੱਗਦਾ ਉਮੀਦ ਹੈ ਕਿ ਚੰਗਾ ਕਰੂਗਾ। ਸਰਦਾਰ ਜੀ ਆ ਰਹੀ ਹੈ 3, ਮਿਸਟਰ ਐਂਡ ਮਿਸਿਸ 400 ਵੀ ਆ ਰਹੀ ਹੈ, ਸਰਬਾਲਾ ਆ ਰਹੀ ਹੈ, ਉਦੋਂ ਹੋਰ ਬਹੁਤ ਫਿਲਮਾਂ ਨੇ, ਆਪਣਾ ਕੀ ਨਾਮ ਹੈ, ਐਮੀ ਵਿਰਕ ਬਾਈ ਦੀ ਫਿਲਮ ਆ ਰਹੀ ਹੈ, ਨਿੱਕਾ ਜੈਲਦਾਰ 4, ਕਾਫੀ ਵੱਡੀਆਂ ਵੱਡੀਆਂ ਫਿਲਮਾਂ ਇਸ ਸਾਲ ਆਉਣੀਆਂ ਨੇ। ਸੋ ਮੈਂ ਤਾਂ ਤੁਹਾਨੂੰ ਇਹੀ ਗੱਲ ਕਹਿਣਾ ਕਿ ਤੁਸੀਂ ਜੇ ਬੋਲਣਾ ਹੈ ਤਾਂ ਕੋਈ ਉਹਦਾ ਸਿਰ ਪੈਰ ਤਾਂ ਹੋਵੇ ਨਾ। ਤੁਸੀਂ ਸਿਰ ਪੈਰ ਤੋਂ ਬਿਨਾਂ ਹੀ ਤੁਸੀਂ ਕਹਿ ਰਹੇ ਹੋ ਜੀ ਆਪਣਾ ਆਹ ਫਲਾਨੀ ਫਿਲਮ ਤੋਂ ਚੱਕ ਲਿਆ, ਆਹ ਫਲਾਨੀ ਫਿਲਮ ਤੋਂ ਚੱਕ ਲਿਆ, ਉਹ ਕੁੜੀ ਬਾਹਰ ਨਿਕਲੀ ਆ, ਉਹ ਹੋਲੀ ਵਾਲਿਆਂ ਨਾਲ ਨੱਚਣ ਲੱਗ ਗਈ, ਇੱਦਾਂ ਕਿਵੇਂ ਨੱਚਣ ਲੱਗ ਗਈ? ਜੇ ਉਹ ਕੁੜੀ ਨੱਚਦੀ ਨਾ, ਉਹਦਾ ਕਿਡਨੈਪ ਨਾ ਹੁੰਦਾ, ਫਿਰ ਤਾਂ ਕਹਾਣੀ ਨਾ ਬਣਦੀ, ਹੈ ਨਾ? ਇੱਦਾਂ ਥੋੜ੍ਹੀ ਨਾ ਅਸੀਂ ਹਰ ਚੀਜ਼ ਨੂੰ ਕਹਿ ਸਕਦੇ ਹਾਂ ਵੀ ਇੱਦਾਂ ਕਿੱਦਾਂ ਹੋ ਸਕਦਾ ਆ, ਕਿਉਂ ਨਹੀਂ ਹੋ ਸਕਦਾ? ਰਾਹ 'ਚ ਅਸੀਂ ਜਾਂਦੇ ਹਾਂ ਅਤੇ ਜੇ ਸਾਨੂੰ ਰਾਹ ਦੇ ਵਿੱਚ ਕੁਛ ਮਿਲਦਾ ਆਪਣਾ ਚੰਗਾ ਦੇਖਣ ਨੂੰ, ਅਸੀਂ ਉਤਰ ਕੇ ਨਾਲ ਕਰਦੇ ਹਾਂ, ਉਹਦੇ ਨਾਲ ਆਪਣਾ ਜੁਆਇਨ ਕਰਦੇ ਹਾਂ। ਸੋ ਦੇਵ ਬਾਈ ਨੂੰ ਵੀ ਮੈਂ ਕਹਿਣਾ ਚਾਹੁੰਦਾ, ਬਾਈ ਨਾਲ ਪਿਆਰ ਆ ਸਾਡਾ ਬਹੁਤ ਜ਼ਿਆਦਾ, ਪੁਰਾਣੇ ਜਾਣਦੇ ਹਾਂ। ਸੋ ਬਾਈ ਵੈਸੇ ਨਾ ਲੋੜ ਨਹੀਂ ਹੈਗੀ ਜਵਾਬ ਦੇਣ ਦੀ ਜਾਂ ਇਸ ਗੱਲ 'ਤੇ ਬੋਲਣ ਦੀ। ਤੁਸੀਂ ਬਹੁਤ ਵਧੀਆ ਐਕਟਰ ਹੋ, ਤੁਹਾਡਾ ਸਿਨੇਮਾ ਬਹੁਤ ਵਧੀਆ ਆ, ਤੁਹਾਡਾ ਅਲੱਗ ਦੀਂਹਦਾ ਬਾਕੀਆਂ ਨਾਲੋਂ ਤੁਹਾਡਾ ਕੰਮ ਹੈ ਜਿਹੜਾ, ਹੈ ਨਾ, ਹਰ ਹਰ ਪੱਖੋਂ। ਸੋ ਲੋੜ ਨਹੀਂ ਹੈ ਤੁਹਾਨੂੰ ਇਹਨਾਂ ਚੀਜ਼ਾਂ 'ਚ ਪੈਣ ਦੀ, ਹੈ ਨਾ। ਜਿਵੇਂ ਅੱਜ ਉਹ ਬੋਲਿਆ ਕਿ ਜੀ ਮਾਫੀਆ ਨਾ ਬਣ, ਉਹ ਗਲਤ ਵਰਡ ਨੇ ਜੀ, ਉਹ ਮੁੰਡਾ ਇੱਦਾਂ ਬੰਦਾ ਹੈ ਨਹੀਂ ਗਾ ਇਹੋ ਜਿਹਾ। ਸੋ ਹੋ ਜਾਂਦਾ ਕਈ ਵਾਰ ਗੁੱਸੇ 'ਚ ਫਰਸਟ੍ਰੇਸ਼ਨ ਹੋ ਜਾਂਦੀ ਬੰਦੇ ਨੂੰ, ਬੰਦੇ ਦੀ ਉਮੀਦ ਕੁਛ ਹੋਰ ਹੁੰਦੀ ਹੈ ਤਾਂ। ਪਰ ਬਹੁਤ ਵੱਡੀਆਂ ਫਿਲਮਾਂ ਲੰਘੀਆਂ ਨੇ ਪਿੱਛੇ, ਨਾਨਕ ਨਾਮ ਜਹਾਜ਼ ਲੰਘੀ, ਅਕਾਲ ਲੰਘੀ, ਅਕਾਲ ਬਿਲਕੁਲ ਨਹੀਂ ਹੁੰਗਾਰਾ ਮਿਲਿਆ ਉਹਨਾਂ ਫਿਲਮਾਂ ਨੂੰ ਜਿੰਨਾ ਕਿ ਮਿਲਣਾ ਚਾਹੀਦਾ ਸੀ। ਸੋ ਪਤਾ ਨਹੀਂ ਨਾ ਲੋਕਾਂ ਨੂੰ ਚਾਹੀਦਾ ਕੀ ਹੈ, ਪਤਾ ਨਹੀਂ ਕਿ ਲੋਕ ਕੀ ਚੀਜ਼ ਉਮੀਦ ਕਰਦੇ ਨੇ, ਕਿ ਉਹ ਪੰਜਾਬੀ ਸਿਨੇਮੇ ਤੋਂ ਕਿਉਂ ਟੁੱਟ ਚੁੱਕੇ ਨੇ। ਤੁਸੀਂ ਉਹਦੇ ਉੱਤੇ ਕੰਮ ਕਰੋ ਨਾ ਕਿ ਲੋਕਾਂ ਨੂੰ ਸਿਨੇਮੇ 'ਚ ਵਾਪਸ ਕਿਵੇਂ ਲੈ ਕੇ ਆਉਣਾ। ਉਹਦਾ ਮੈਂ ਤਾਂ ਇੱਕ ਸਭ ਤੋਂ ਵੱਡਾ ਰੀਜ਼ਨ ਇਹੀ ਦੱਸੂੰਗਾ, ਟਿਕਟ ਪ੍ਰਾਈਸ। ਉਹ 'ਤੇ ਮੈਂ ਇੱਕ ਅਲੱਗ ਵੀਡੀਓ ਬਣਾਊਂਗਾ। ਇਹ ਸਭ ਤੋਂ ਵੱਡਾ ਰੀਜ਼ਨ ਟਿਕਟ ਪ੍ਰਾਈਸ ਹੈ। ਉਹ ਜਦੋਂ 6 ਸੀ 'ਚ ਔਰ ਬਾਈ ਮਿੱਠੜੇ ਮਿੱਠੜੇ ਦਾ ਆਪਸ ਦੇ ਵਿੱਚ ਉਹ ਹੋਇਆ ਸੀਗਾ, ਆਪਸ ਕਲੈਸ਼ ਹੋਇਆ ਸੀ, ਤਾਂ ਉਦੋਂ ਉਹਨਾਂ ਨੇ ਕਈ ਕਈ ਜਗ੍ਹਾ ਕਿਹਾ ਸੀ ਕਿ ਦੋ ਫਿਲਮਾਂ ਤਾਂ ਦੇਖੋ ਬਣਦੀਆਂ ਨੇ, ਲੱਗਦੀਆਂ, ਉਹ ਚੱਲਦੀਆਂ ਨੇ। ਬਾਈ ਜੀ ਨਹੀਂ, ਤੁਸੀਂ ਆ ਕੇ ਸਿਨੇਮੇ 'ਚ ਜਦੋਂ ਫਿਲਮ ਦੇਖਣ ਜਾਂਦੇ ਆ ਤਾਂ ਦੋ ਬੰਦੇ ਜਾਂ ਚਾਰ ਬੰਦੇ ਆਪਾਂ ਫੈਮਿਲੀ ਦੇ ਜਾਂਦੇ ਹਾਂ, ਤਾਂ ਇੱਕ ਫਿਲਮ ਦੇ ਉੱਤੇ ਮਲਟੀਪਲੈਕਸ PVR ਦੇ ਵਿੱਚ 1500 ਤੋਂ ਲੈ ਕੇ 2000 ਰੁਪਈਆ ਖਰਚ ਆਉਂਦਾ ਆ ਵਿਦ ਖਾਣ ਪੀਣ। ਸੋ ਨਹੀਂ ਹਰ ਕੋਈ ਬੰਦਾ ਇੱਕ ਹਫ਼ਤੇ 'ਚ ਦੋ ਫਿਲਮਾਂ ਆਪਣਾ ਅਫੋਰਡ ਕਰ ਸਕਦਾ। ਬਹੁਤ ਲੋਕ ਨੇ ਇਹੋ ਜਿਹੇ, ਲੋਕਾਂ ਨੂੰ ਆਪਣੇ ਕੰਮਾਂ ਕਾਰਾਂ ਦੀ ਪਈ ਹੈ, ਲੋਕਾਂ ਨੂੰ ਆਪਣੇ ਕਮਾਈ ਦੀ ਪਈ ਹੈ। ਸੋ ਇਹ ਚੀਜ਼ 'ਤੇ ਕੰਮ ਕਰੋ, ਜਿਹੜੇ ਟਿਕਟ ਪ੍ਰਾਈਜ਼ ਨੇ ਉਹਨੂੰ ਘੱਟ ਲੈ ਕੇ ਆਓ, ਉਹਨੂੰ ਗੱਲ ਕਰੋ ਸਿਨੇਮਾ ਆਪਣੇ ਕੀ ਨਾਮ ਉਹਦਾ ਓਨਰਸ ਦੇ ਨਾਲ ਵੀ ਇੱਦਾਂ ਕਰਕੇ ਇਸ ਚੀਜ਼ ਦਾ ਬੈਕਲੈਸ਼ ਸਾਨੂੰ ਇੱਦਾਂ ਮਿਲ ਰਿਹਾ ਆ। ਦੂਜੇ ਪਾਸੇ ਮੇਰੀ ਸਭ ਤੋਂ ਵੱਡੀ ਰੀਜ਼ਨ ਕਹਿਣ ਦਾ ਇਹ ਵੀ ਹੈ ਕਿ ਸਿੰਗਲ ਸਕਰੀਨਸ ਵਾਪਸ ਆਉਣੀਆਂ ਚਾਹੀਦੀਆਂ ਨੇ। ਜਾਟ ਫਿਲਮ ਰਿਲੀਜ਼ ਹੋਈ ਹੈ, ਉਹਦੀ 75% ਜਿਹੜੀ ਕਲੈਕਸ਼ਨ ਹੈ ਪ੍ਰੋਡਿਊਸਰ ਨੂੰ ਦੇ ਹਿੱਸੇ ਪਈ ਹੈ, ਉਹ ਸਿੰਗਲ ਸਕਰੀਨ ਤੋਂ ਪਈ ਹੈ। ਸੋ ਮੈਂ ਕਹਿੰਦਾ ਨਵੀਂ ਟੈਕਨੋਲੋਜੀ ਦੇ ਹਿਸਾਬ ਨਾਲ ਸਿੰਗਲ ਸਕਰੀਨਾਂ ਦੁਬਾਰਾ ਬਣਨੀਆਂ ਚਾਹੀਦੀਆਂ ਨੇ, ਜਿਨ੍ਹਾਂ ਨੇ ਟਿਕਟ ਪ੍ਰਾਈਸ ਉਹੀ ਹੋਣਾ ਚਾਹੀਦਾ ਆ 80 ਤੋਂ 100 ਰੁਪਇਆ, ਜਿਹੜਾ ਕਿ ਹਰ ਕੋਈ ਅਫੋਰਡ ਕਰ ਸਕਦਾ। ਉੱਥੇ ਫੂਡ ਵੀ ਸਸਤਾ ਹੋਣਾ ਚਾਹੀਦਾ ਆ।
ਉਹ ਚੀਜ਼ ਦੁਬਾਰਾ ਆਊਗੀ, ਮੈਨੂੰ ਲੱਗਦਾ ਜਲਦੀ ਆਊਗੀ, ਕਿਉਂਕਿ ਜੋ ਅੱਜ ਕੱਲ੍ਹ ਹਾਲਾਤ ਬਣੇ ਨੇ, ਅਸੀਂ 2000 ਰੁਪਈਆ ਖਰਚ ਕੇ ਜਦੋਂ ਫਿਲਮ ਦੇਖ ਕੇ ਆਉਂਦੇ ਹਾਂ, ਪਰ ਪ੍ਰੋਡਿਊਸਰ ਨੂੰ ਤਾਂ ਉਹਦੇ ਵਿੱਚੋਂ ਮੈਨੂੰ ਲੱਗਦਾ ਕੁਛ ਵੀ ਨਹੀਂ ਬਣਦਾ ਹੋਊ, ਕਿਉਂਕਿ ਖਾਣਾ ਪੀਣਾ ਉਹਨਾਂ ਦਾ, ਟਿਕਟ ਦੇ ਵਿੱਚੋਂ ਅੱਧੇ ਪ੍ਰੋਡਿਊਸਰਸ ਦੇ, ਅੱਧੇ ਮਲਟੀਪਲੈਕਸ ਓਨਰ ਦੇ, ਉਹਦੇ ਵਿੱਚੋਂ ਵੀ ਟੈਕਸ ਟੂਕਸ ਕੱਟ ਕੇ ਮੈਂ ਕਹਿੰਦਾ 20-25 ਰੁਪਈਏ ਜੇਬ ਵਿੱਚ ਪੈਂਦੇ ਨੇ ਪ੍ਰੋਡਿਊਸਰ ਦੇ। ਸੋ ਉਸ ਚੀਜ਼ 'ਤੇ ਆਪਾਂ ਨੂੰ ਕੰਮ ਕਰਨਾ ਚਾਹੀਦਾ। ਚਾਨਾ ਸਾਹਿਬ, ਤੁਸੀਂ ਨੈਗੇਟਿਵ ਛੱਡੋ। ਅਗਰ ਜੇ ਤੁਹਾਨੂੰ ਕੋਈ ਚੀਜ਼ ਚੰਗੀ ਨਹੀਂ ਲੱਗਦੀ, ਤੁਸੀਂ ਕਹੋ ਜੀ ਹਾਂਜੀ ਸਾਨੂੰ ਇਹ ਚੀਜ਼ ਚੰਗੀ ਨਹੀਂ ਲੱਗ ਰਹੀ, ਹੈ ਨਾ, ਇੱਦਾਂ ਇਹ ਚੀਜ਼ ਕਮੀਆਂ ਨੇ। ਪਰ ਇੱਕ ਹਰ ਚੀਜ਼ ਨੂੰ ਕਿਸੇ ਪੁਰਾਣੀ ਚੀਜ਼ ਨਾਲ ਜੋੜ ਦੇਣਾ, ਫਿਰ ਉਹਨੂੰ ਨੈਗੇਟਿਵ ਬੋਲਣਾ, ਇਹ ਬਹੁਤ ਗਲਤ ਗੱਲ ਹੈ। ਇੱਦਾਂ ਤਾਂ ਬਹੁਤ ਫਿਲਮਾਂ ਨੇ, ਇੱਦਾਂ ਤਾਂ ਬਹੁਤ ਫਿਲਮਾਂ ਨੇ ਜਿਹੜੀ ਹਰ ਇੱਕ ਜਿਹੜੀ ਸੀਨ ਹੈ, ਇੱਕ ਡਾਇਲੌਗ ਹੈ, ਕਿਸੇ ਨਾ ਕਿਸੇ ਨਾਲ ਮੇਚ ਖਾਊਗਾ ਹੀ ਖਾਊਗਾ, ਹੈ ਨਾ। ਹੁਣ ਤਾਂ ਦੇਖੋ ਜੇ ਫਿਰ ਆਏ ਤਾਂ ਜਿਹੜੀ ਕਿਡਨੈਪ ਕੀਤੀ ਕੁੜੀ ਹੈ, ਉਹ ਦੇਵ ਖਰੋੜ ਨੂੰ ਪਸੰਦ ਕਰਨ ਲੱਗ ਜਾਂਦੀ ਹੈ। ਉਹ ਕਿੰਨੀਆਂ ਫਿਲਮਾਂ ਦੇ ਵਿੱਚ ਹੋਇਆ ਆ। ਸਭ ਤੋਂ ਵੱਡੀ ਉਦਾਹਰਨ ਹੈ ਹੀਰੋ ਸੁਭਾਸ਼ ਘਈ ਦੀ। ਮੀਨਾਕਸ਼ੀ ਸ਼ੇਸ਼ਾਦਰੀ ਬਾਅਦ 'ਚ ਉਹਦੇ ਨਾਲ ਜੈਕੀ ਸ਼ਰਫ ਨਾਲ ਪਿਆਰ ਕਰਨ ਲੱਗ ਜਾਂਦੀ ਹੈ। ਸੋ ਤੁਹਾਡਾ ਜਿਹੜਾ ਐਗਜ਼ੈਂਪਲ ਹੈ ਨਾ, ਉਹ ਬਹੁਤ ਗਲਤ ਹੈ। ਤੁਸੀਂ ਹਰ ਇੱਕ ਫਿਲਮ ਨੂੰ ਮਾੜਾ ਕਹਿੰਦੇ ਹੋ, ਮਾੜਾ ਕਹੋ ਪਰ ਲੌਜਿਕ ਨਾਲ ਕਹੋ। ਤੁਹਾਡੇ ਆਊਟ ਆਫ ਲੌਜਿਕ ਹੁੰਦੇ ਨੇ ਬਹੁਤ ਚੀਜ਼ਾਂ। ਇੱਕ ਤੁਹਾਡੇ ਜਿਹੜੇ ਨਾਲ ਪਾਰਟਨਰ ਨੇ ਆਪਣਾ, ਮੈਨੂੰ ਨਾਂ ਨਹੀਂ ਪਤਾ, ਸਰਦਾਰ ਅੰਕਲ ਨੇ ਉਹ, ਸੋ ਉਹ ਵੀ ਹੈ ਨਾ, ਮੈਨੂੰ ਨਹੀਂ ਸਮਝ ਆਉਂਦੀ ਕਿ ਤੁਸੀਂ ਸ਼ਾਇਦ ਸਿਨੇਮਾ ਉਹ 1980 ਦੇ ਟਾਈਮ ਦਾ ਹੀ ਸਿਨੇਮਾ ਦੇ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ। ਬਹੁਤ ਅੱਗੇ ਜਾ ਚੁੱਕੀਆਂ ਨੇ ਚੀਜ਼ਾਂ, ਬਹੁਤ ਟੈਕਨੀਕਲ ਪੱਖੋਂ, ਹਰ ਪੱਖੋਂ ਬਹੁਤ ਅੱਗੇ ਜਾ ਚੁੱਕੀਆਂ ਨੇ ਚੀਜ਼ਾਂ। ਹਾਂ, ਜਦੋਂ ਕੋਈ ਮਾੜੀ ਚੀਜ਼ ਹੋਊਗੀ, ਮੈਂ ਵੀ ਮਾੜਾ ਕਹੂੰਗਾ ਵੀ ਹਾਂਜੀ ਮਜ਼ਾ ਨਹੀਂ ਆਇਆ। ਇੱਕ ਦੂਜੀ ਗੱਲ, ਤੁਸੀਂ ਸਾਰੀ ਫਿਲਮ ਦੀ ਸਟੋਰੀ ਚੱਕ ਕੇ ਤੁਸੀਂ ਮੂਹਰੇ ਰੱਖਤੀ ਲੋਕਾਂ ਦੇ। ਤੁਹਾਨੂੰ ਨਹੀਂ ਲੱਗਦਾ ਕਿ ਕਿਸੇ ਦੀ ਮਿਹਨਤ ਕੀਤੀ ਹੋਈ ਹੈ, ਤੁਸੀਂ ਹਰ ਚੀਜ਼ ਦੱਸ ਰਹੇ ਹੋ ਤਾਂ ਲੋਕਾਂ ਨੇ ਠੀਕ ਹੈ, ਪਤਾ ਤਾਂ ਲੱਗ ਗਈ ਯਾਰ, ਬਾਕੀ ਜਦੋਂ ਆ ਜਾਊਗੀ TV 'ਤੇ ਆ ਜਾਊਗੀ ਉਦੋਂ ਦੇਖ ਲਾਂਗੇ। ਤੁਸੀਂ ਨੁਕਸਾਨ ਕੀਤਾ ਇਹ ਇੱਦਾਂ ਕਰਕੇ। ਮੇਰੀ ਤੁਸੀਂ ਰਿਵਿਊ ਚੱਕ ਲਓ, ਮੈਂ ਸਟੋਰੀ ਦੀ ਗੱਲ ਹੀ ਨਹੀਂ ਕਰਦਾ, ਮੈਂ ਇੱਕ ਹਾਈਲਾਈਟ ਦੇ ਕੇ ਛੋਟੀ ਜਿਹੀ ਵੀ ਇੱਥੋਂ ਆਹ ਚੀਜ਼ ਹੈ, ਉਦੋਂ ਬਾਅਦ ਮੈਂ ਇਹ ਦੱਸਦਾ ਕਿ ਫਿਲਮ ਕਿੱਦਾਂ ਦੀ ਹੈ, ਮਜ਼ਾ ਆਉਂਦਾ ਫਿਲਮ ਦੇਖ ਕੇ, ਬੋਰ ਹੁੰਦਾ, ਖੁਸ਼ ਹੁੰਦਾ ਜਾਂ ਬੰਦੇ ਦਾ ਇੰਟਰਸਟ ਟੁੱਟਦਾ। ਸੋ ਦੇਵ ਬਾਈ ਨੂੰ ਵੀ ਮੈਂ ਕਹੂੰਗਾ, ਦੇਵ ਬਾਈ ਜਵਾਬ ਦੇਣ ਦੀ ਲੋੜ ਨਹੀਂ, ਹੈ ਨਾ, ਤੁਸੀਂ ਆਪਣਾ ਕੰਮ ਕਰੋ। ਅਤੇ Channa Sahib, as a senior, as a ਵੱਡੇ, ਮੈਂ ਹੱਥ ਜੋੜਦਾ ਤੁਹਾਨੂੰ, ਤੁਸੀਂ ਵੀ ਆਪਣਾ ਜਿਹੜਾ ਹੈਗਾ ਰਿਵਿਊ ਦਾ ਤਰੀਕਾ ਬਦਲੋ, ਬਹੁਤ ਜ਼ਿਆਦਾ ਬਦਲਣ ਦੀ ਲੋੜ ਹੈ। ਉਮੀਦ ਹੈ ਬਾਕੀ ਜੇ ਕਿਸੇ ਨੂੰ ਤੁਹਾਨੂੰ ਮਾੜਾ ਲੱਗੇ ਤਾਂ ਮਾਫੀ ਚਾਹੁੰਦਾ, ਮੈਂ ਤਾਂ ਬਹੁਤ ਛੋਟਾ ਹਾਂ। ਸੋ ਇਹੀ ਕਹਿ ਕੇ ਤੁਹਾਡੇ ਤੋਂ ਆਗਿਆ ਲੈਂਦਾ। ਸਤਿ ਸ਼੍ਰੀ ਅਕਾਲ।